ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਾਡੀ ਵੀਡੀਓ ਦੇ ਵਿੱਚ ਸਵਾਗਤ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵੀ ਵਿਊਅਰਸ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਨੇ, ਪਹਿਲੀ ਵਾਰ ਦੇਖ ਰਹੇ ਨੇ, ਤਾਂ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਗੁਰਦੁਆਰਾ ਟਾਹਲੀ ਸਾਹਿਬ, ਜਿਹੜਾ ਕਿ ਰਾਏਕੋਟ ਵਿੱਚ ਸਥਿਤ ਆ। ਆਓ ਆਪਾਂ ਚੱਲਦੇ ਹਾਂ। ਆਪਾਂ ਪਹੁੰਚ ਚੁੱਕੇ ਹਾਂ। ਸਾਨੂੰ ਸਿਰਫ ਵੀਹ ਕੁ ਮਿੰਟ ਲੱਗਦੇ ਨੇ ਘਰ ਤੋਂ ਟਾਹਲੀ ਸਾਹਿਬ ਜਾਣ ਦੇ ਲਈ। ਰਾਏਕੋਟ ਦਾ ਇਤਿਹਾਸ ਤੁਹਾਨੂੰ ਪਤਾ ਹੀ ਆ, ਸੰਖੇਪ ਵਿੱਚ ਆਪਾਂ ਤੁਹਾਨੂੰ ਦੱਸ ਵੀ ਦਿੰਦੇ ਹਾਂ। ਪਹਿਲਾਂ ਆਪਾਂ ਜਾਂਦੇ ਹਾਂ ਪਾਰਕਿੰਗ ਦੇ ਵਿੱਚ ਆਪਣਾ ਵਹੀਕਲ ਪਾਰਕ ਕਰਨ, ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਨੂਰਾ ਮਾਹੀ ਔਸਰ ਝੋਟੀ ਨੂੰ ਦੁੱਧ ਚੋਂਦਾ ਹੋਇਆ, ਉਹਦਾ ਬੁੱਤ ਬਣਿਆ ਹੋਇਆ ਵਾ। ਸਾਰੀ ਹਿਸਟਰੀ ਇਹਦੇ ਆਲੇ ਦੁਆਲੇ ਘੁੰਮਦੀ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ। ਜਿਵੇਂ ਕਿ ਤੁਹਾਨੂੰ ਪਤਾ ਵੀ ਸਤਾਰਾਂ ਸੌ ਪੰਜ ਵਿੱਚ ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀ, ਜਦੋਂ ਉਹਨਾਂ ਨੇ ਅਨੰਦਪੁਰ ਦਾ ਕਿਲ੍ਹਾ ਖਾਲੀ ਕੀਤਾ ਸੀ, ਪਰਿਵਾਰ ਵਿਛੋੜਾ ਪੈ ਗਿਆ ਸੀਗਾ, ਤਾਂ ਫਿਰ ਉਹ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਫਿਰ ਉਹ ਰਾਏਕੋਟ ਉਹ ਦੋ ਜਾਂ ਤਿੰਨ ਦਿਨ, ਮਤਲਬ ਕੁਛ ਦਿਨ ਉੱਥੇ ਰੁਕੇ ਸੀਗੇ। ਅਤੇ ਇਸ ਸਮੇਂ ਦੌਰਾਨ ਹੀ ਜਿਹੜੇ ਬਾਬਾ ਜੀ ਦੇ ਨੂਰਾ ਮਾਹੀ ਨਾਲ ਮੇਲ ਹੋਇਆ ਸੀ। ਨੂਰਾ ਮਾਹੀ ਮੱਝਾਂ ਚਰਾਉਂਦਾ ਫਿਰਦਾ ਸੀ ਅਤੇ ਗੁਰੂ ਜੀ ਟਾਹਲੀ ਦੇ ਸਿਰਹਾਣੇ ਆਸਣ ਲਾ ਕੇ ਬੈਠੇ ਸੀਗੇ, ਮਤਲਬ ਸਿਰਹਾਣਾ ਲਾ ਕੇ ਬੈਠੇ ਸੀ ਟਾਹਲੀ ਨੂੰ। ਅਤੇ ਉਦੋਂ ਗੁਰੂ ਜੀ ਨੇ ਨੂਰਾ ਮਾਹੀ ਨੂੰ ਕਿਹਾ ਸੀ, ਮਤਲਬ ਦੁੱਧ ਦੀ ਸੇਵਾ ਕਰਨ ਨੂੰ ਕਿਹਾ ਸੀ। ਪਰ ਨੂਰਾ ਮਾਹੀ ਕਹਿੰਦਾ ਵੀ ਪਰ ਨੂਰਾ ਮਾਹੀ ਕਹਿੰਦਾ ਵੀ ਮੈਂ ਮੱਝਾਂ ਦਾ ਦੁੱਧ ਤਾਂ ਚੋ ਲਿਆ ਵਾ, ਪਰ ਇਹ ਔਸਰ ਝੋਟੀ ਆ। ਪਰ ਗੁਰੂ ਜੀ ਨੇ ਉਹਨੂੰ ਕਿਹਾ ਵੀ ਤੂੰ ਚੋ, ਅਤੇ ਨਾਲ ਹੀ ਉਹਨਾਂ ਨੇ ਉਹਨੂੰ ਗਾਗਰ ਦਿੱਤੀ ਸੀਗੀ, ਜਿਹਦੇ ਵਿੱਚ ਦੋ ਸੌ ਅਠਾਸੀ ਛੇਕ, ਇਤਿਹਾਸ ਦੇ ਅਨੁਸਾਰ ਦੋ ਸੌ ਅਠਾਸੀ ਛੇਕ ਸੀਗੇ। ਅਤੇ ਨੂਰਾ ਮਾਹੀ ਬਹੁਤ ਹੈਰਾਨ ਹੋਇਆ ਜਦੋਂ ਔਸਰ ਝੋਟੀ ਨੂੰ ਦੁੱਧ ਦਿੱਤਾ, ਅਤੇ ਜਿਹੜਾ ਉਹ ਦੁੱਧ ਦਿੱਤਾ ਸੀ ਉਹ ਗਾਗਰ ਦੇ ਵਿੱਚੋਂ ਡੁੱਲਿਆ ਹੀ ਨਹੀਂ। ਅਤੇ ਇਸ ਤਰ੍ਹਾਂ ਫਿਰ ਇਹ ਸਾਰੀ ਵਾਰਤਾਲਾਪ ਨੂਰਾ ਮਾਹੀ ਨੇ ਜਿਹੜਾ ਰਾਏਕੋਟ ਦਾ ਰਾਜਾ ਸੀ ਉਸ ਸਮੇਂ ਦਾ, ਰਾਏ ਕੱਲਾ, ਉਸ ਨੂੰ ਜਾ ਕੇ ਦੱਸੀ। ਤਾਂ ਉਸਨੇ ਆ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਅਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਰਾਏਕੋਟ ਦੇ ਰਾਜੇ ਰਾਏ ਕੱਲੇ ਨੂੰ ਕਿਹਾ ਸੀ ਕਿ ਛੋਟੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜਰੀ ਜੀ ਦੇ ਬਾਰੇ ਪਤਾ ਕਰਨ ਦੇ ਲਈ। ਉਸ ਸਮੇਂ ਜਿਹੜਾ ਨੂਰਾ ਮਾਹੀ ਸੀਗਾ, ਉਹਦੀ ਜਿਹੜੀ ਭੈਣ ਸੀ ਉਹ ਸਰਾ ਸਰਹੰਦ ਵਿਆਹੀ ਹੋਈ ਸੀਗੀ, ਅਤੇ ਉਹਨੇ ਜਦੋਂ ਪਤਾ ਕੀਤਾ ਤਾਂ ਉਹਨਾਂ ਨੂੰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸ਼ਹੀਦੀ ਬਾਰੇ ਪਤਾ ਲੱਗਿਆ ਸੀ। ਅਤੇ ਇਹ ਉਹੀ ਜਗ੍ਹਾ ਵਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਇਹ ਉਹਨਾਂ ਨੂੰ ਖਬਰ ਪਤਾ ਲੱਗੀ ਸੀਗੀ, ਤਾਂ ਉਹਨਾਂ ਨੇ ਤੀਰ ਮਾਰ ਕੇ ਜਿਹੜਾ ਕਾਹੀ ਦਾ ਬੂਟਾ ਸੀ ਉਹਦੀ ਜੜ੍ਹ ਪੁੱਟਤੀ ਸੀ, ਅਤੇ ਗੁਰੂ ਜੀ ਨੇ ਬਚਨ ਕੀਤਾ ਸੀ ਵੀ ਮੁਗਲ ਰਾਜ ਦੀ ਜਿਹੜੀ ਜੜ੍ਹ ਆ ਉਹ ਪੱਟੀ ਗਈ ਆ। ਤਾਂ ਇਸ ਤਰ੍ਹਾਂ ਜਿਹੜਾ ਇਹ ਰਾਏਕੋਟ ਦਾ ਗੁਰਦੁਆਰਾ ਵਾ ਟਾਹਲੀ ਸਾਹਿਬ, ਇਹਦੀ ਇਤਿਹਾਸ ਇਹਦਾ ਇਹੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ 'ਤੇ ਰੁਕੇ ਸੀ ਅਤੇ ਇਸ ਜਗ੍ਹਾ 'ਤੇ ਹੀ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੀ ਸ਼ਹੀਦੀ ਬਾਰੇ ਪਤਾ ਲੱਗਿਆ ਸੀ। ਅਤੇ ਅੱਜ ਆਪਾਂ ਇੱਥੇ ਆਏ ਹਾਂ ਮੱਥਾ ਟੇਕਣ। ਬਹੁਤ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ। ਅਤੇ ਅੱਜ ਰਸ਼ ਵੀ ਹੈ ਨਹੀਂ ਸੀ ਇੰਨਾ। ਪੁੰਨੇ ਵਾਲੇ ਦਿਨ ਜ਼ਿਆਦਾ ਰਸ਼ ਹੁੰਦਾ ਵਾ ਜਾਂ ਸੰਡੇ ਵਾਲੇ ਦਿਨ ਜ਼ਿਆਦਾ ਰਸ਼ ਹੁੰਦਾ। ਇਸ ਕਰਕੇ ਅੱਜ ਆਪਾਂ ਚੱਲੇ ਹਾਂ ਮੱਥਾ ਟੇਕਣ। ਅਤੇ ਕੁਛ ਕੁ ਬੰਦੇ ਦੀ ਕੋਈ ਨਾ ਕੋਈ ਮਨੋਕਾਮਨਾ ਹੁੰਦੀ ਹੈ ਅਤੇ ਗੁਰੂ ਜਾ ਗੁਰੂ ਘਰ ਜਾ ਕੇ ਬੰਦਾ ਮੰਗਦਾ ਵਾ। ਅਤੇ ਆਓ ਤੁਹਾਨੂੰ ਆ ਚੱਲੀਏ ਆਪਾਂ ਦਰਸ਼ਨ ਕਰੀਏ ਨਾਲ ਦੀ ਨਾਲ ਅਤੇ ਤੁਸੀਂ ਵੀਡੀਓ ਦਾ ਆਨੰਦ ਲਿਓ।
ਪਿੱਛੇ ਆ ਹੋਰ।
ਦਰਬਾਰ ਸਾਹਿਬ ਵਿੱਚੋਂ ਮੱਥਾ ਟੇਕ ਕੇ ਅਤੇ ਪ੍ਰਸ਼ਾਦ ਲੈ ਕੇ ਆਪਾਂ ਛਕ ਲਿਆ ਵਾ ਅਤੇ ਹੁਣ ਆਪਾਂ ਚੱਲੇ ਹਾਂ ਸਰੋਵਰ ਵੱਲ। ਸਰੋਵਰ ਦੇ ਵਿੱਚ ਆਪਾਂ ਫਿਰ ਪੰਜ ਇਸ਼ਨਾਨਾ ਕਰਦੇ ਹਾਂ ਅਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸਰੋਵਰ 'ਤੇ।
ਬਾਹਲੀ ਗਰਮੀ ਚ ਤਾਂ ਪੈਰ ਰੱਖ ਸਕਦੇ।
ਸਰੋਵਰ ਆ ਜਿਹੜਾ ਇਹ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਸ ਸਥਿਤ ਵਾ ਅਤੇ ਉਹਦੇ ਵਿੱਚ ਮੱਛੀਆਂ ਬਹੁਤ ਨੇਗੀਆਂ, ਕਿਉਂਕਿ ਜਦੋਂ ਸੰਗਤ ਜਾਂਦੀ ਆ ਕੋਈ ਦੇਗ ਵਗੈਰਾ ਪਾ ਦਿੰਦੇ ਨੇ ਜਾਂ ਕੋਈ ਕੁਛ ਚੀਜ਼ ਪਾ ਦਿੰਦੇ ਨੇ, ਇਸ ਕਰਕੇ ਉਹ ਫਿਰ ਨਾ ਕਿਨਾਰੇ 'ਤੇ ਇਕੱਠੀਆਂ ਹੋ ਜਾਂਦੀਆਂ ਨੇ।
ਇੱਧਰ ਹੀ ਬੈਠਾ। ਆਪਾਂ ਕਾਫੀ ਟਾਈਮ ਬਾਅਦ ਆਏ ਆ ਨਾ।
ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿਵੇਂ ਇਕੱਠੀਆਂ ਹੁੰਦੀਆਂ ਨੇ ਉਹ।
ਤੇ ਕਿੰਨੀ ਮੱਛੀਆਂ ਇਕੱਠੀ।
ਆਹ ਦੇਖੋ ਮੱਛੀਆਂ ਕਿਵੇਂ ਇਕੱਠੀਆਂ ਹੋ ਗਈਆਂ। ਦੇਖੋ ਕਿਵੇਂ ਮੂੰਹ ਸਾਡੇ ਵੱਲ, ਦੇਖੋ ਕਿਵੇਂ ਇਕੱਠੀਆਂ ਹੁੰਦੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਅਤੇ ਦੇਖੋ ਕਿਵੇਂ ਮੂੰਹ ਖੋਲ੍ਹਦੀਆਂ ਨੇ ਵੀ ਸਾਨੂੰ ਕੁਛ ਪਾਉਣਗੇ, ਪਰ ਸਾਡੇ ਕੋਲ ਕੁਛ ਹੈ ਨਹੀਂ ਸੀ ਪਾਉਣ ਨੂੰ ਅਤੇ ਨਾ ਹੀ ਆਪਾਂ ਇੱਦਾਂ ਕਦੇ ਪਾਉਂਦੇ ਹਾਂ ਮੱਛੀਆਂ ਨੂੰ, ਕਿਉਂਕਿ ਪ੍ਰਸ਼ਾਦ ਪਾਉਣਾ ਨਹੀਂ ਚਾਹੀਦਾ ਹੈਗਾ ਮੱਛੀਆਂ ਨੂੰ। ਅਤੇ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਲਾਈਨ ਦੇ ਵਿੱਚ ਆਉਂਦੀਆਂ ਇੱਕ ਦੇ ਪਿੱਛੇ ਇੱਕ। ਇਹਨਾਂ ਦੇ ਸਾਰੇ ਦੇ ਵਿੱਚ ਬਸ ਇੱਕੋ ਹੀ ਸੰਤਰੀ ਮੱਛੀ ਸੀ ਅਤੇ ਇੱਕ ਕਾਲੀ ਮੱਛੀ ਸੀ, ਬਾਕੀਆਂ ਦਾ ਸਾਰਿਆਂ ਦਾ ਰੰਗ ਸੇਮ ਸੀਗਾ। ਇੱਥੋਂ ਮੱਥਾ ਟੇਕ ਕੇ ਹੁਣ ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰਾ ਮੰਜੀ ਸਾਹਿਬ ਅਤੇ ਫਿਰ ਆਪਾਂ ਉੱਥੋਂ ਜਾਵਾਂਗੇ, ਅੱਗੇ ਜਾਵਾਂਗੇ ਗੁਰਦੁਆਰੇ।
ਹੂੰ। ਹਾਏ, ਡਿੱਗ ਪੈਣਾ ਸੀ ਮੈਂ ਤਾਂ।
ਆ ਤਾਂ ਸੜਕ ਤੇ ਚਲਾ ਜਾਂਦਾ ਰਸਤਾ।
ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਜੜ ਪੁੱਟੀ ਸਾਹਿਬ। ਆਹ ਉਹ ਜਗ੍ਹਾ ਵਾ ਜਿੱਥੇ ਬਹਿ ਕੇ ਗੁਰੂ ਜੀ ਨੇ ਸਾਰਾ ਜਿਹੜੀ ਵਾਰਤਾਲਾਪ ਸੀ ਉਹ ਸੁਣੀ ਸੀਗੀ ਨੂਰਾ ਮਾਹੀ ਤੋਂ ਅਤੇ ਰਾਏਕੋਟ ਦੇ ਰਾਜੇ ਰਾਏ ਕੱਲੇ ਤੋਂ। ਅਤੇ ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਟਾਹਲੀ ਸਾਹਿਬ ਨੂੰ। ਗੁਰਦੁਆਰਾ ਬੂਟਾ ਸਾਹਿਬ ਕਹਿ ਦਿੰਦੇ ਆ, ਜਿੱਥੇ ਜਿਹੜਾ ਟਾਹਲੀ ਸੀ ਜਿਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਸਿਰਹਾਣਾ ਲਾ ਕੇ ਬੈਠੇ ਸੀਗੇ, ਉਹ ਹਾਲੇ ਵੀ ਸੰਭਾਲ ਕੇ ਰੱਖੀ ਹੋਈ ਆ। ਅਤੇ ਵੈਸੇ ਅੰਦਰ ਤਾਂ ਚਲੋ ਵੀਡੀਓ ਬਣਾਉਣ ਨਹੀਂ ਦਿੰਦੇ, ਆਪਾਂ ਥੋੜ੍ਹੀ ਜਿਹੀ ਦੇਖਾਂਗੇ ਜੇ ਬਣਦੀ ਆ ਤਾਂ ਤੁਸੀਂ ਦਰਸ਼ਨ ਜ਼ਰੂਰ ਕਰਿਓ। ਪਹੁੰਚ ਚੁੱਕੇ ਹਾਂ ਆਪਾਂ ਅਤੇ ਮੱਥਾ ਟੇਕਿਆ ਆਪਾਂ ਅੰਦਰ ਅਤੇ ਫਿਰ ਆਪਾਂ ਮੱਥਾ ਟੇਕ ਕੇ ਬਾਹਰ ਆ ਗਏ। ਇੱਥੋਂ ਆਪਾਂ ਹੁਣ ਚੱਲਾਂਗੇ ਗੁਰੂ ਕੇ ਲੰਗਰ ਦੇ ਵਿੱਚ ਅਤੇ ਲੰਗਰ ਛਕਣ ਤੋਂ ਬਾਅਦ ਆਪਾਂ ਚੱਲਾਂਗੇ ਆਪਣੇ ਘਰ ਨੂੰ ਅਤੇ ਇੱਕ ਥੋੜ੍ਹੇ ਕੰਮ ਹੋਰ ਕਰਨ ਵਾਲੇ ਬਾਕੀ ਆ। ਅਤੇ ਇੱਥੋਂ ਆਪਾਂ ਜਿੰਨਾ ਵੀ ਆਪਣੇ ਲੋੜ ਅਨੁਸਾਰ ਪ੍ਰਸ਼ਾਦਾ ਛਕਿਆ ਅਤੇ ਹੁਣ ਪ੍ਰਸ਼ਾਦਾ ਛਕ ਕੇ ਆਪਾਂ ਚੱਲੇ ਹਾਂ ਬਾਹਰ ਨੂੰ। ਅਤੇ ਦੇਖਿਓ ਤੁਸੀਂ ਬਾਹਰ ਬਹੁਤ ਹੀ ਜ਼ਿਆਦਾ ਸ਼ਾਂਤੀ ਸੀ ਇਸ ਜਗ੍ਹਾ 'ਤੇ। ਵੈਸੇ ਇੱਕ ਰਸ਼ ਘੱਟ ਸੀ ਅਤੇ ਇੱਕ ਮੌਸਮ ਵੀ ਠੀਕ ਸੀ, ਗਰਮੀ ਤਾਂ ਹੈ ਪਰ ਇੰਨੀ ਵੀ ਜ਼ਿਆਦਾ ਲੱਗੀ ਨਹੀਂ ਸਾਨੂੰ, ਠੀਕ ਸੀ। ਫੁੱਲ ਬਹੁਤ ਸੋਹਣੇ ਲੱਗੇ ਹੋਏ ਨੇ, ਫੁੱਲ ਬੂਟੇ ਨਾ ਤੋੜੋ ਜੀ, ਤੋੜਨੇ ਵੀ ਨਹੀਂ ਚਾਹੀਦੇ, ਬਹੁਤ ਹੀ ਜ਼ਿਆਦਾ ਸੋਹਣੇ ਫੁੱਲ ਬੂਟੇ ਨੇ ਅਤੇ ਰੰਗ ਬਿਰੰਗੇ। ਆ ਗੰਗਾ ਸਾਗਰ ਦਾ ਬਣਿਆ ਹੋਇਆ ਵਾ ਫਾਊਂਟੇਨ, ਇਹ ਅੱਜ ਚੱਲ ਨਹੀਂ ਚੱਲ ਨਹੀਂ ਸੀ ਰਿਹਾ, ਗਰਮੀਆਂ ਦੇ ਵਿੱਚ ਫਿਰ ਇਹ ਚੱਲ ਪੈਂਦਾ, ਫਿਰ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ ਵਾ ਜਦੋਂ ਪਾਣੀ ਡਿੱਗਦਾ ਵਾ। ਅਤੇ ਬਿਲਡਿੰਗ ਤੁਸੀਂ ਦੇਖ ਲਓ, ਮੱਥਾ ਟੇਕ ਲਓ। ਅੱਗੇ ਤੋਂ ਹੋਰ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਅਤੇ ਠੀਕ ਆ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।